ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਬਾਣੀ ਸਿੱਧ ਗੋਸ਼ਟ ਦੀ ਸਾਂਝ ਆਪ ਸੰਗਤਾਂ ਦੇ ਨਾਲ ਪਾਈ ਜਾ ਰਹੀ ਹੈ। ਆਓ ਅੱਜ 65 ਨੰਬਰ ਪੌੜੀ ਜਿਹੜਾ ਵਿਚਾਰ ਅਸੀਂ ਸਾਂਝ ਪਾਣੀ ਹੈ, ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਕਰਦੇ ਹਾਂ। ਇਹ ਮਨ ਨਿਹਚਲ ਹਿਰਦੈ ਵਸੀਅਲੇ, ਗੁਰਮੁਖ ਮੂਲ ਪਛਾਣ ਰਹੈ। ਨਾਭ ਭਵਨ ਘਰ ਆਸਣ ਵੈਸੈ, ਗੁਰਮੁਖ ਖੋਜਤ ਤਤ ਲਹੈ। ਸੋ ਸ਼ਬਦ ਨਿਰੰਤਰ ਨਿਜ ਘਰ ਆਸ਼ੈ, ਤ੍ਰਿਭਵਨ ਜੋਤ ਸੋ ਸ਼ਬਦ ਲਹੈ। ਖਾਵੈ ਦੂਖ ਭੂਖ ਸਾਚੇ ਕੀ, ਸਾਚੇ ਹੀ ਤ੍ਰਿਪਤਾਸ ਰਹੈ। ਅਨਹਦ ਬਾਣੀ ਗੁਰਮੁਖ ਜਾਣੀ, ਵਿਰਲੋ ਕੋ ਅਰਥਾਵੈ। ਨਾਨਕ ਆਖੈ ਸੱਚ ਸੁਭਾਖੈ, ਸੱਚ ਰਪੈ ਰੰਗ ਕਬਹੂ ਨ ਜਾਵੈ। ਇਹ ਪਾਵਨ ਪੌੜੀ ਦਾ ਪਾਠ ਹੈ। ਆਓ ਹੁਣ ਇਹਦੀ ਵਿਚਾਰ ਕਰਦੇ ਹਾਂ। ਇਹ ਮਨ, ਮਨ ਪੁਲਿੰਗ ਇੱਕ ਵਚਨ ਹੈ। ਇਹ ਉਹਦਾ ਪੜਨਾਮ ਵੀ ਹੈ ਔਰ ਵਿਸ਼ੇਸ਼ਤਾ ਵੀ, ਇਹਨੂੰ ਪੜਨਾਮੀ ਵਿਸ਼ੇਸ਼ਣ ਕਹਿੰਦੇ ਨੇ। ਤੋ ਮਨ ਦੇ ਨੰਨੇ ਨੂੰ ਔਂਕੜ ਲੱਗੀ ਹੈ, ਇਸ ਕਰਕੇ ਇਹ ਦੇ ਹਾਹੇ ਨੂੰ ਔਂਕੜ ਆਈ ਹੈ। ਇਹ ਮਨ ਨਿਹਚਲ ਹਿਰਦੈ ਵਸੀਅਲੇ, ਗੁਰਮੁਖ ਮੂਲ ਪਛਾਣ ਰਹੈ। ਗੁਰਮੁਖ ਦੇ ਖੱਖੇ ਨੂੰ ਸਿਹਾਰੀ ਲੱਗੀ ਹੋਈ ਹੈ। ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਜਦੋਂ ਕੋਈ ਮੂਲ ਭਾਵ ਪਰਮਾਤਮਾ ਨੂੰ ਪਛਾਣ ਲੈਂਦਾ, ਪਰਮਾਤਮਾ ਨੂੰ ਜਾਣ ਲੈਂਦਾ, ਤਾਂ ਉਹਨੂੰ ਕਿਆ ਹੁੰਦਾ, ਕਿਆ ਪ੍ਰਾਪਤੀ ਹੁੰਦੀ? ਉਹਦਾ ਇਹ ਜਿਹੜਾ ਮਨ ਹੈ ਨਾ, ਇਹ ਨਿਹਚਲ ਹੋ ਜਾਂਦਾ, ਸਹਿਜ ਵਿੱਚ ਟਿਕ ਜਾਂਦਾ ਔਰ ਹਿਰਦੇ ਘਰ ਦੇ ਵਿੱਚ ਆਰਾਮ ਦੇ ਨਾਲ ਪ੍ਰਮਾਤਮਾ ਦੀ ਬੰਦਗੀ ਦੇ ਵਿੱਚ ਮਗਨ ਹੋ ਜਾਂਦਾ। ਮਨ ਇਸ ਤਰ੍ਹਾਂ ਕਹਿ ਲਈਏ ਵਸ ਆ ਜਾਂਦਾ ਆਪਣੇ ਅਸਲੀ ਘਰ, ਆਪਣੇ ਘਰ ਮਨ ਹਿਰਦੇ ਦੇ ਵਿੱਚ ਟਿਕ ਜਾਂਦਾ। ਨਾਭ ਪਵਨ ਘਰ ਆਸਣ ਵੈਸੈ। ਨਾਭ ਕਹਿੰਦੇ ਨਾਭੀ ਨੂੰ, ਪਵਨ ਕਹਿੰਦੇ ਨੇ ਪ੍ਰਾਣ ਜਾਂ ਸਵਾਸ। ਨਾਭ ਘਰ ਜਿੱਦਾਂ ਪੜ੍ਹੀਏ, ਨਾਭੀ ਘਰ ਵਿੱਚ। ਆਸਣ ਦੇ ਨਾਲ ਸਿਹਾਰੀ ਹੈ, ਪੁਲਿੰਗ ਇੱਕ ਵਚਨ ਹੈ, ਸਿਹਾਰੀ ਲੱਗੀ ਹੋਈ ਹੈ, ਉਹਦਾ ਕਾਰਨ ਹੈ ਆਸਣ ਉੱਤੇ। ਵੈਸੈ ਮਤਲਬ ਬੈਠਦਾ ਹੈ। ਫਿਰ ਜਦੋਂ ਗੁਰੂ ਦੇ ਦੱਸੇ ਰਸਤੇ ਤੇ ਮਨੁੱਖ ਚੱਲਦਾ ਹੈ ਨਾ, ਉਹਦਾ ਮਨ ਹਿਰਦੇ ਘਰ ਦੇ ਵਿੱਚ ਟਿਕ ਜਾਂਦਾ, ਤੇ ਫਿਰ ਹੁੰਦਾ ਕਿਆ, ਜਿਹੜੇ ਉਹਦੇ ਪ੍ਰਾਣ ਹੈ ਨਾ, ਸਵਾਸ, ਉਹ ਨਾਭੀ ਦੇ ਵਿੱਚ ਆਸਣ ਦੇ ਉੱਤੇ ਟਿਕ ਜਾਂਦੇ। ਭਾਵ ਜਿਹੜੇ ਪ੍ਰਾਣ ਹੈ ਨਾ, ਉਹ ਨਾਭੀ ਦੇ ਵਿੱਚ ਚੱਲਦੇ ਨਾ, ਤੋ ਅਸਲੀ ਜਿੱਥੋਂ ਚੱਲਦੇ ਨੇ ਪ੍ਰਾਣ, ਉਸ ਜਗ੍ਹਾ ਆ ਕੇ ਪ੍ਰਾਣ ਜਿਹੜੇ ਨੇ ਉਹ ਟਿਕਦੇ ਨੇ, ਤੋ ਪ੍ਰਾਣਾਂ ਦਾ ਵਾਸਾ ਨਾਭੀ ਵਿੱਚ ਹੋ ਜਾਂਦਾ।
ਗੁਰਮੁਖ ਖੋਜਤ ਤਤ ਲਹੈ, ਇਸ ਤਤ ਨੂੰ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ, ਤਤ ਤੋਂ ਭਾਵ ਵਿਚਾਰ ਨੂੰ ਜਿਹੜਾ ਮਨੁੱਖ ਖੋਜ ਲੈਂਦਾ ਕਿ ਜਿਹੜੇ ਪ੍ਰਾਣ ਨੇ ਨਾਭੀ ਦੇ ਵਿੱਚੋਂ ਚੱਲਦੇ ਨੇ ਤੇ ਪ੍ਰਮਾਤਮਾ ਸਾਡਾ ਜਿਹੜਾ ਪਰਮੇਸ਼ਰ ਮਾਲਕ ਹੈ ਦੁਨੀਆ ਦਾ, ਉਹ ਸਾਡੇ ਸਰੀਰ ਦੇ ਵਿੱਚ ਵਸਦਾ ਹੈ। ਪ੍ਰਾਣ ਨਾਭੀ ਭਾਵ ਪ੍ਰਮਾਤਮਾ ਵਿੱਚ ਹੀ ਟਿਕ ਜਾਂਦੇ। ਪ੍ਰਾਣ ਜਿਹੜੇ ਨੇ ਨਾਭੀ ਤੋਂ ਸ਼ੁਰੂ ਹੁੰਦੇ ਹਨ, ਤੋ ਨਾਭੀ ਦੇ ਵਿੱਚ ਹੀ ਆਸਣ ਬਣਾ ਕੇ ਟਿਕ ਜਾਂਦੇ ਨੇ, ਤੋ ਅੰਦਰ ਹੀ ਉੱਥੇ ਪ੍ਰਮਾਤਮਾ ਹੈ। ਤੇ ਫਿਰ ਪ੍ਰਾਣਾਂ ਦਾ, ਸਵਾਸਾਂ ਦਾ ਪਰਮਾਤਮਾ ਨਾਲ ਸੁਮੇਲ ਭਾਵ ਹਰ ਪ੍ਰਾਣ ਪਰਮਾਤਮਾ ਨਾਲ ਜੁੜ ਕੇ ਨਿਕਲਦੇ ਨੇ। ਫਿਰ ਹਰੇਕ ਸਾਹ ਪਰਮੇਸ਼ਰ ਦੀ ਯਾਦ ਵਿੱਚ ਨਿਕਲਦਾ ਹੈ। ਸੋ ਸ਼ਬਦ, ਸ਼ਬਦ ਦੇ ਦੱਦੇ ਨਾਲ ਔਂਕੜ ਹੈ, ਇਸ ਨੂੰ ਸੰਪਰਦਾਵਾਂ ਵਿੱਚ ਸ਼ਬਦ ਕੀਤਾ ਜਾਂਦਾ ਹੈ। ਪਰ ਕਈ ਜਗ੍ਹਾ ਭਾਸ਼ਾਵਾਂ ਦਾ ਵੀ ਫਰਕ ਹੁੰਦਾ। ਉਹ ਤਾਂ ਕਈ ਵਾਰੀ ਜਿਵੇਂ ਸ਼ਬਦ ਸ਼ਬਦ ਹੋਰਨਾਂ ਸ਼ਬਦਾਂ ਨੂੰ ਵੀ ਉਹ ਸੱਸਾ ਲਾ ਕੇ ਬੋਲਦੇ ਨੇ, ਜਿੱਥੇ ਬਿੰਦੀ ਲਾ ਕੇ ਬੋਲਣਾ ਹੁੰਦਾ ਕਈ ਵਾਰੀ ਉਹ ਜਗ੍ਹਾ, ਉਹ ਇਲਾਕਾ, ਉਸ ਜਗ੍ਹਾ ਫਿਰ ਉਹ ਸ਼ਬਦ ਜਾਂ ਵਿਸ਼ਵਾਸ ਇਸ ਤਰ੍ਹਾਂ ਸ਼ਬਦ ਵਰਤਦੇ ਨੇ। ਤੇ ਇਹ ਸਾਡਾ ਜਿਹੜਾ ਪੰਜਾਬ ਦਾ ਉੱਪਰਲਾ ਪਾਸਾ ਹੈ, ਜਿਹਨੂੰ ਅਸੀਂ ਪੂਰਬੀ ਹਿੱਸਾ ਕਹਿ ਲਈਏ, ਉੱਥੇ ਜਿਹੜਾ ਬਿੰਦੀ ਲਾ ਕੇ ਸ਼ਬਦ ਕਿਹਾ ਜਾਂਦਾ ਹੈ। ਤੋ ਇਹ ਸਾਡੀ ਭਾਸ਼ਾ ਦਾ ਵੀ ਫਰਕ ਹੈ। ਵਿਚਾਰਯੋਗ ਗੱਲ ਇਹ ਹੈ ਕਿ ਸਤਿਗੁਰੂ ਜੀ ਜਿੱਥੇ ਵੀ ਗਏ, ਸਤਿਗੁਰੂ ਨੇ ਉਸੇ ਭਾਸ਼ਾ ਵਿੱਚ ਗੱਲ ਕੀਤੀ ਹੈ। ਤੋ ਭਾਸ਼ਾ ਅਨੁਸਾਰ ਵੀ ਸਾਨੂੰ ਸ਼ਬਦ ਦਾ ਉਚਾਰਨ ਕਰਨਾ ਪੈਂਦਾ ਹੈ। ਸੋ ਸ਼ਬਦ, ਉਹ ਸ਼ਬਦ ਕਿਹੜਾ ਸ਼ਬਦ? ਜਿਹੜਾ ਸੰਸਾਰ ਸਾਗਰ ਤੋਂ ਪਾਰ ਕਰ ਦਿੰਦਾ, ਜਿਹਨੂੰ ਜਪ ਕੇ ਪਰਮਾਤਮਾ ਨਾਲ ਸੁਰਤੀ ਜੁੜ ਜਾਂਦੀ। ਸੋ ਸ਼ਬਦ ਨਿਰੰਤਰ, ਜਿਹਨੂੰ ਨਿਰੰਤਰ ਨੂੰ ਸੰਧੀ ਛੇਦ ਕਰੀਏ, ਨਿਰੰਤਰ ਬਿਨਾਂ ਫਰਕ ਤੋਂ। ਨਿਜ ਘਰ ਆਸ਼ਾ, ਆਸ਼ਾ ਦਾ ਅਰਥ ਹੁੰਦਾ ਹੈ ਨਿਜ ਘਰ ਵਿੱਚ। ਉਹ ਸ਼ਬਦ ਜਿਹੜਾ ਨਿਜ ਘਰ ਦੇ ਵਿੱਚ, ਆਪਣਾ ਅਸਲੀ ਘਰ ਪ੍ਰਮਾਤਮਾ ਪਰਮੇਸ਼ਰ, ਬਿਨਾਂ ਫਰਕ ਤੋਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਜਿਹੜਾ ਸ਼ਬਦ ਹੈ ਨਾ, ਸਾਡੇ ਨਿਜ ਘਰ ਦੇ ਵਿੱਚ ਆ ਕੇ ਸ਼ਬਦ ਦਾ ਵਾਸਾ ਉੱਥੇ ਹੁੰਦਾ, ਜਿਹਨੂੰ ਨਿਜ ਘਰ ਕਹਿ ਲਈਏ, ਉੱਥੋਂ ਸ਼ਬਦ ਸ਼ੁਰੂਆਤ ਹੁੰਦੀ। ਵਾਹਿਗੁਰੂ ਸ਼ਬਦ ਨਿਜ ਘਰ ਭਾਵ ਨਿੱਜੀ ਆਪਣਾ। ਉਹ ਕੌਣ ਹੈ ਆਪਣਾ? ਇਸ ਦੁਨੀਆ ਵਿੱਚ ਇੱਕੋ ਹੀ ਤਾਂ ਹੈ ਪ੍ਰਮਾਤਮਾ। ਤੋ ਸ਼ਬਦ ਦੀ ਸ਼ੁਰੂਆਤ ਵੀ, ਜਾਂ ਉਹ ਜਿਹੜਾ ਸ਼ਬਦ ਹੈ ਉਹ ਵੀ ਪ੍ਰਮਾਤਮਾ ਦੇ ਨਾਲ ਜੋੜਦਾ ਹੈ ਤੇ ਉਹਦਾ ਵਾਸਾ ਵੀ ਪ੍ਰਮਾਤਮਾ ਦੇ ਵਿੱਚ ਹੈ। ਸੋ ਸ਼ਬਦ ਨਿਰੰਤਰ ਨਿਜ ਘਰ ਆਸ਼ੈ, ਤ੍ਰਿਭਵਨ ਜੋਤ, ਤਿੰਨਾਂ ਲੋਕਾਂ ਦੀ ਜੋਤ ਪ੍ਰਮਾਤਮਾ ਪਰਮੇਸ਼ਰ, ਸੋ ਸ਼ਬਦ ਲਹੈ, ਉਹਨੂੰ ਸ਼ਬਦ ਦੇ ਰਾਹੀਂ ਲਿਆ ਜਾਂਦਾ, ਲੈ ਲੈਂਦਾ। ਭਾਵ ਉਹ ਮਨੁੱਖ ਫਿਰ ਸ਼ਬਦ ਦੇ ਨਾਲ ਜੁੜ ਕੇ ਉਸ ਪ੍ਰਮਾਤਮਾ ਨੂੰ ਜਿਹਦੇ ਵਿੱਚ ਵੀ ਸ਼ਬਦ ਦਾ ਵਾਸਾ ਹੈ, ਸ਼ਬਦ ਦਾ ਵਾਸਾ ਉਸੇ ਵਿੱਚ ਹੈ, ਸ਼ਬਦ ਨੂੰ ਜਪਦਾ ਹੈ ਤੇ ਉਹ ਪ੍ਰਮਾਤਮਾ ਦੇ ਵਿੱਚ ਸ਼ਬਦ ਦਾ ਵਾਸਾ ਹੈ, ਉਹ ਸ਼ਬਦ ਨੂੰ ਪ੍ਰਮਾਤਮਾ ਤੱਕ ਹੀ ਲੈ ਜਾਂਦਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤਿੰਨ ਲੋਕੀ ਦਾ ਮਾਲਕ ਜੋ ਜੋਤ ਹੈ ਪ੍ਰਮਾਤਮਾ ਪਰਮੇਸ਼ਰ ਹੈ ਨਾ, ਸ਼ਬਦ ਦੇ ਨਾਲ ਉਸ ਪ੍ਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਹੈ।
ਖਾਵੈ ਦੂਖ, ਇੱਥੇ ਰੁਕਣਾ ਹੈ। ਦੂਖ ਦੇ ਖੱਖੇ ਨੂੰ ਔਂਕੜ ਨਹੀਂ ਹੈ, ਬਹੁਵਚਨ, ਸਾਰੇ ਦੁੱਖਾਂ ਨੂੰ ਖਾ ਜਾਂਦਾ। ਖਾਵੈ ਦੂਖ ਭਾਵ ਦੁੱਖਾਂ ਨੂੰ ਮਿਟਾ ਲੈਂਦਾ। ਭੂਖ ਸਾਚੇ ਕੀ, ਜਦੋਂ ਪ੍ਰਮਾਤਮਾ ਦੇ ਸੱਚੇ ਨਾਮ ਦੀ ਭੁੱਖ ਲੱਗਦੀ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਤੋ ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਦੋਂ ਸੱਚੇ ਨਾਮ ਦੀ ਤਾਂਘ ਵੱਧਦੀ ਨਾ ਪ੍ਰਮਾਤਮਾ ਨੂੰ ਚੇਤੇ ਕਰਨ ਦੀ, ਜਦੋਂ ਸ਼ਬਦ ਪ੍ਰਮਾਤਮਾ ਤੱਕ ਲੈ ਜਾਂਦਾ, ਫਿਰ ਅੰਦਰ ਨਾਮ ਜਪਣ ਦੀ ਭੁੱਖ ਵੱਧਦੀ ਹੈ ਤੇ ਮਨੁੱਖ ਆਪਣੇ ਸਾਰੇ ਦੁੱਖਾਂ ਨੂੰ ਮੁਕਾ ਲੈਂਦਾ, ਭਾਵ ਖਾ ਜਾਂਦਾ, ਉਹਦੇ ਸਾਰੇ ਦੁੱਖ ਮਿਟ ਜਾਂਦੇ। ਸਾਚੇ ਹੀ ਤ੍ਰਿਪਤਾਸ ਰਹੈ, ਤ੍ਰਿਪਤਾਸ ਹੁੰਦਾ ਤ੍ਰਿਪਤ, ਉਹ ਫਿਰ ਸੱਚੇ ਪ੍ਰਮਾਤਮਾ ਵਿੱਚ ਹੀ ਤ੍ਰਿਪਤੀ ਉਹਦੀ ਹੋ ਜਾਂਦੀ, ਉੱਥੇ ਹੀ ਤ੍ਰਿਪਤ ਹੋ ਜਾਂਦਾ, ਹੋਰ ਉਹਦੀ ਸਾਰੀ ਭੁੱਖ ਮਿਟ ਜਾਂਦੀ। ਅਨਹਦ ਬਾਣੀ ਗੁਰਮੁਖ ਜਾਣੀ ਬਿਰਲੋ ਕੋ ਅਰਥਾਵੈ। ਉੱਥੇ ਫਿਰ ਆਨੰਦ ਦੀ ਬਾਣੀ, ਉੱਥੇ ਫਿਰ ਆਨੰਦ ਦੀ ਬਾਣੀ ਹੈ, ਜਿਹਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਰਮ ਖੰਡ ਕੀ ਬਾਣੀ ਜੋਤ। ਉੱਥੇ ਫਿਰ ਬਖਸ਼ਿਸ਼ ਹੋ ਜਾਂਦੀ ਤੇ ਤਿੱਥੈ ਹੋਰ ਨਾ ਕੋਈ ਹੋਰ, ਉੱਥੇ ਤਿੱਥੈ ਹੋਰ ਨਾ ਕੋਈ ਹੋਰ, ਉੱਥੇ ਹੋਰ ਕੋਈ ਨਹੀਂ, ਸਿਰਫ ਮਾਲਕ ਹੀ ਹੈ, ਪਰਮਾਤਮਾ ਹੀ ਹੈ। ਉਹ ਅਨਹਦ ਬਾਣੀ ਗੁਰਮੁਖ ਜਾਣੀ, ਕਦੋਂ ਜਾਣੀ? ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ। ਤੋ ਸਤਿਗੁਰੂ ਸਮਝਾਉਂਦੇ ਨੇ, ਪਰ ਬਿਰਲੋ ਕੋ ਅਰਥਾਵੈ, ਅਰਥਾਵੈ ਮਤਲਬ ਸਮਝੈ, ਇਸ ਗੱਲ ਨੂੰ ਕੋਈ ਬਿਰਲਾ ਜਾਣਦਾ ਕਿ ਜਿਹੜੀ ਉਹ ਅਨਹਦ ਬਾਣੀ ਆਨੰਦ ਦੀ ਬਾਣੀ ਹੈ, ਸਹਿਜ ਵਿੱਚ ਟਿਕਾਣ ਵਾਲੀ ਰੱਬ ਦੀ ਬਾਣੀ ਹੈ ਨਾ, ਉਹ ਗੁਰੂ ਹੀ ਦਰਸਾ ਸਕਦਾ। ਤੇ ਗੁਰੂ ਦੇ ਦੱਸੇ ਰਸਤੇ ਤੇ ਫਿਰ ਉਸ ਮਨੁੱਖ ਨੇ ਚੱਲ ਕੇ ਉਹ ਬਾਣੀ ਨੂੰ ਵੀ ਜਾਣ ਲਿਆ, ਰੱਬ ਨੂੰ ਜਾਣ ਲਿਆ। ਨਾਨਕ ਆਖੈ, ਨਾਨਕ ਦੇ ਕੱਕੇ ਨੂੰ ਔਂਕੜ ਲੱਗੀ ਨੂੰ ਸੰਬੋਧਨ ਨਹੀਂ ਕਰਨਾ ਹੈ। ਨਾਨਕ ਆਖਦਾ ਹੈ ਸੱਚ ਸੁਭਾਖੈ, ਭਾਖਿਆ ਹੁੰਦਾ ਬੋਲਣਾ, ਸੁਭਾਖਿਆ ਹੁੰਦਾ ਸ਼ੁਭ ਬੋਲਣਾ, ਸ਼ੁਭ ਬੋਲਣ ਦਾ ਮਤਲਬ ਹੁੰਦਾ ਪਰਮਾਤਮਾ ਨੂੰ ਬੋਲਣਾ, ਰੱਬ ਦਾ ਨਾਮ ਜਪਣਾ। ਸੱਚ ਕੌਣ ਹੈ? ਪਰਮਾਤਮਾ। ਨਾਨਕ ਆਖਦਾ ਹੈ ਕਿ ਜਿਹੜਾ ਮਨੁੱਖ ਸੱਚ ਪਰਮਾਤਮਾ ਨੂੰ ਬੋਲਦਾ ਭਾਵ ਜਪਦਾ ਹੈ, ਸੱਚ ਰਪੈ, ਇੱਥੇ ਸੱਚ ਦੇ ਚੱਚੇ ਨੂੰ ਔਂਕੜ ਹੈ, ਪਰਮਾਤਮਾ ਸੱਚ ਦੀ ਗੱਲ ਹੈ, ਪਰ ਜਦੋਂ ਸੱਸਾ ਚੱਚੇ ਸਿਹਾਰੀ ਲੱਗ ਗਈ ਤਾਂ ਅਰਥ ਬਣ ਗਿਆ ਸੱਚ ਵਿੱਚ। ਰਪੈ ਮਤਲਬ ਹੁੰਦਾ ਰੰਗ ਜਾਂਦਾ। ਤੇ ਜਿਹੜਾ ਮਨੁੱਖ, ਨਾਨਕ ਜੀ ਆਖਦੇ ਨੇ, ਪਰਮਾਤਮਾ ਸੱਚੇ ਨੂੰ ਚੇਤੇ ਕਰਦਾ ਹੈ, ਉਹ ਸੱਚੇ ਪਰਮਾਤਮਾ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ, ਤੋ ਰੰਗ ਕਬਹੂ ਨਾ ਜਾਵੈ, ਉਹ ਰੰਗ ਕਦੇ ਫਿਰ ਉਤਰਦਾ ਨਹੀਂ ਹੈ। ਉਹਨੂੰ ਤੁਸੀਂ ਮਜੀਠ ਦਾ ਰੰਗ ਕਹਿ ਸਕਦੇ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਉਹਨਾਂ ਦੇ ਚੋਲੇ ਰੰਗੇ ਜਾਂਦੇ ਨੇ ਕਿਉਂਕਿ ਉਹਨਾਂ ਦੇ ਕੋਲ ਕੰਤ ਹੈ, ਪਰਮਾਤਮਾ ਹੈ। ਤੋ ਸਤਿਗੁਰੂ ਜੀ ਜੋ ਸਿੱਧਾਂ ਨੇ ਸਵਾਲ ਕੀਤੇ ਸੀ, ਉਹਨਾਂ ਦੇ ਜਵਾਬ ਨੇ। ਤੋ ਸਤਿਗੁਰੂ ਸਮਝਾਉਂਦੇ ਨੇ, ਮਨ ਜਿਹੜਾ ਕਿੱਥੇ ਵਸਦਾ ਏ? ਉਹ ਨਿਹਚਲ ਸਹਿਜ ਵਿੱਚ ਜਾ ਕੇ ਟਿਕ ਜਾਂਦਾ ਜਿੱਥੇ ਪ੍ਰਮਾਤਮਾ ਹੈ। ਪ੍ਰਮਾਤਮਾ ਸੁੰਨ ਹੈ, ਅਫੁਰ ਹੈ, ਸਹਿਜ ਹੈ, ਉੱਥੇ ਉਹਦਾ ਵਾਸਾ ਹੋ ਜਾਂਦਾ ਤੇ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਫਿਰ ਉਹ ਉਸ ਮਾਲਕ ਨੂੰ ਪਹਿਚਾਣ ਲੈਂਦਾ। ਨਾਭੀ ਦੇ ਵਿੱਚੋਂ ਪ੍ਰਾਣ ਚੱਲਦੇ ਨੇ, ਪ੍ਰਾਣ ਜਿਹੜੇ ਨਾਭੀ ਦੇ ਉੱਤੇ ਸੇਜਾ ਬਣਾ ਕੇ ਬੈਠੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਗੁਰਮੁਖ ਵਿਰਲਾ ਹੀ ਹੈ ਜਿਹੜਾ ਗੁਰੂ ਦੱਸੇ ਰਸਤੇ ਚੱਲ ਕੇ ਇਸ ਤੱਤ ਨੂੰ ਪਛਾਣ ਲੈਂਦਾ। ਔਰ ਉਹ ਸ਼ਬਦ ਜਿਹੜਾ ਸੰਸਾਰ ਸਾਗਰ ਤੋਂ ਪਾਰ ਕਰਦਾ ਨਾ ਬਿਨਾਂ ਫਰਕ ਤੋਂ, ਤੇ ਉਹ ਜਿਹੜਾ ਪਰਮਾਤਮਾ ਪਰਮੇਸ਼ਰ ਉਹਦੇ ਵਿੱਚੋਂ ਸ਼ਬਦ ਟਿਕਿਆ ਹੁੰਦਾ, ਉਹ ਸ਼ਬਦ ਰੱਬ ਤੱਕ ਲੈ ਜਾਂਦਾ। ਤਾਂ ਸਤਿਗੁਰੂ ਨੇ ਉਸ ਸ਼ਬਦ ਦੇ ਜ਼ਰੀਏ ਤਰਲੋਕੀ ਦੇ ਮਾਲਕ ਨੂੰ ਉਹ ਜਾਣ ਦਿੰਦਾ ਜਿਹੜਾ ਮਨੁੱਖ ਬੰਦਗੀ ਕਰਦਾ। ਉਹਦੇ ਜਿਹੜੇ ਸਾਰੇ ਦੁੱਖ ਮੁੱਕ ਜਾਂਦੇ, ਉਹਦੇ ਅੰਦਰ ਸੱਚੇ ਨਾਮ ਦੀ ਤਾਂਘ ਵੱਧਦੀ ਹੈ ਔਰ ਸੱਚੇ ਵਿੱਚ ਹੀ ਉਹ ਤ੍ਰਿਪਤ ਰਹਿੰਦਾ ਹੈ। ਉਹ ਆਨੰਦ ਦੀ ਬਾਣੀ ਵਿੱਚ ਮਗਨ ਹੋ ਜਾਂਦਾ। ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਉਹਨੇ ਉਹ ਬਾਣੀ ਜਾਣ ਲਈ ਹੈ, ਪਰ ਹੈ ਕੋਈ ਵਿਰਲਾ ਜਿਹੜਾ ਇਸ ਗੱਲ ਨੂੰ ਸਮਝਦਾ ਹੈ। ਇਸ ਕਰਕੇ ਨਾਨਕ ਆਖਦਾ ਹੈ ਕਿ ਜਿਹੜਾ ਸੱਚੇ ਮਾਲਕ ਨੂੰ ਬੋਲਦਾ ਭਾਵ ਜਪਦਾ ਹੈ, ਉਹ ਸੱਚੇ ਪ੍ਰਮਾਤਮਾ ਵਿੱਚ ਰੰਗਿਆ ਜਾਂਦਾ ਤੇ ਉਹਦਾ ਰੰਗ ਫਿਰ ਕਦੇ ਉਤਰਦਾ ਨਹੀਂ ਹੈ। ਸੋ ਇਸ ਤਰੀਕੇ ਦੇ ਨਾਲ ਜਿੱਥੇ ਸਤਿਗੁਰੂ ਨੇ ਸਿੱਧਾਂ ਨੂੰ ਸਮਝਾਇਆ, ਇਹ ਸਾਨੂੰ ਵੀ ਸਮਝਾਇਆ ਹੈ। ਅਸੀਂ ਵੀ ਗੁਰੂ ਦੇ ਸ਼ਬਦ ਦੇ ਜ਼ਰੀਏ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਸ ਪਰਮਾਤਮਾ ਨੂੰ ਚੇਤੇ ਕਰੀਏ। ਇਹ ਸਾਨੂੰ ਵੀ ਸਤਿਗੁਰ ਸਮਝਾਉਂਦੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਥੋੜ੍ਹੀ ਔਖੀ ਬਾਣੀ ਹੈ। ਇਹਨਾਂ ਸ਼ਬਦਾਂ ਨੂੰ ਸਮਝਣਾ ਥੋੜ੍ਹਾ ਬਰੀਕੀ ਦੇ ਨਾਲ, ਬੜੇ ਆਰਾਮ ਨਾਲ ਸਮਝ ਕੇ, ਭਾਵ ਵਿਚਾਰ ਕੇ ਇਸ ਬਾਣੀ ਨੂੰ ਪੜ੍ਹ ਕੇ ਸਮਝ ਆਣੀ ਹੈ। ਸੋ ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਵਿਚਾਰ ਬਹੁਤੀਆਂ ਸੰਗਤਾਂ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।